ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰਾਂ ਤੇ ਅੱਜ ਜ਼ਿਕਰ ਕਾਂਗਰਸ ਦਾ। Punjab Congress, ਵੈਸੇ ਤਾਂ ਕਾਂਗਰਸ ਦੇ ਬਹੁਤ ਸਾਰੇ ਆਗੂ ਪਾਰਟੀ ਲਾਈਨ ਤੋਂ ਬਾਹਰ ਜਾ ਕੇ ਬਿਆਨਬਾਜ਼ੀ ਕਰਨ ਦੇ ਲਈ ਜਾਣੇ ਜਾਂਦੇ ਹੈ, ਅਨੁਸ਼ਾਸਨ ਤੋਂ ਬਾਹਰ ਜਾ ਕੇ ਬਿਆਨਬਾਜ਼ੀ ਕਰਦੇ ਵੀ ਹੈ, ਪਰ ਪਾਰਟੀ ਹਾਈ ਕਮਾਨ ਨੇ ਕਦੇ ਕੋਈ ਬਹੁਤਾ ਸੀਰੀਅਸਲੀ ਲਿਆ ਨਹੀਂ, ਕਿਉਂਕਿ ਕਾਂਗਰਸ ਦਾ ਇਸ ਨੂੰ ਕਲਚਰ ਮੰਨਿਆ ਜਾਂਦਾ ਹੈ ਔਰ ਜਿਹੜੇ ਲੋਕ ਸਿਆਸਤ ਦੇ ਨਾਲ, ਸੱਤਾ ਦੇ ਨਾਲ ਜੁੜੇ ਹੋਏ ਨੇ, ਉਹ ਲੋਕ ਵੀ ਮੰਨਦੇ ਨੇ ਕਿ ਕਾਂਗਰਸ ਦੇ ਵਿੱਚ ਇਹ ਚੀਜ਼ਾਂ ਚੱਲਣਾ ਆਮ ਗੱਲ ਹੈ। ਪਰ ਜਦੋਂ ਕੋਈ ਆਗੂ ਪਾਰਟੀ ਦੇ ਹੀ ਆਗੂਆਂ ਤੇ ਹੋਰ ਦੋ ਕਦਮ ਗਾਂਹ ਜਾ ਕੇ ਇਲਜ਼ਾਮਬਾਜ਼ੀ ਕਰ ਦੇਵੇ, ਉਹਨਾਂ ਤੇ ਕਰੋੜਾਂ ਰੁਪਏ ਦੇ ਲੈਣ ਦੇਣ ਦੇ ਇਲਜ਼ਾਮ ਲਾ ਦੇਵੇ, ਉਹਨਾਂ ਤੇ ਟਿਕਟਾਂ ਵੇਚਣ ਦੇ ਇਲਜ਼ਾਮ ਲਾ ਦੇਵੇ, ਤੇ ਫਿਰ ਬਾਅਦ ਚ ਪਾਰਟੀ ਨੂੰ ਉਸ ਸਿਰਕੱਢ ਆਗੂ ਨੂੰ ਪਾਰਟੀ ਚੋਂ ਮੁਅੱਤਲ ਕਰਨਾ ਪੈ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਸੋ ਅੱਜ ਜ਼ਿਕਰ ਡਾਕਟਰ Navjot Kaur Sidhu ਦਾ, ਜਿਨ੍ਹਾਂ ਦੇ ਬਿਆਨਾਂ ਨੇ ਪਾਰਟੀ ਦੇ ਵਿੱਚ ਤਰਥੱਲੀ ਮਚਾ ਦਿੱਤੀ। ਸੋ ਸਸਪੈਂਡ ਕੀਤਾ ਗਿਆ Navjot Kaur Sidhu ਨੂੰ ਔਰ ਸਸਪੈਂਡ ਹੁੰਦੇ ਹੀ ਉਹਨਾਂ ਨੇ ਆਪਣੇ ਉਹੀ ਤੇਵਰ ਜਿਹੜੇ ਸੀ ਨਾ ਸਿਰਫ ਬਰਕਰਾਰ ਰੱਖੇ, ਬਲਕਿ ਉਦੋਂ ਦੋ ਕਦਮ ਹੋਰ ਅੱਗੇ ਜਾ ਕੇ ਪਾਰਟੀ ਪ੍ਰਧਾਨ, ਪੰਜਾਬ ਦੇ ਪ੍ਰਧਾਨ Raja Warring ਨੂੰ ਬੇਈਮਾਨ ਤੇ ਭ੍ਰਿਸ਼ਟ ਪ੍ਰਧਾਨ ਦੱਸਿਆ। ਉਹਨਾਂ ਕਿਹਾ ਕਿ ਬੇਈਮਾਨ ਤੇ ਭ੍ਰਿਸ਼ਟ ਪ੍ਰਧਾਨ ਦੇ ਨਾਲ ਖੜਾ ਹੋਣ ਤੋਂ ਮੈਂ ਸਾਫ਼ ਇਨਕਾਰ ਕਰਦੀ ਹਾਂ। ਮੈਂ Raja Warring ਨੂੰ ਪ੍ਰਧਾਨ ਮੰਨਦੀ ਹੀ ਨਹੀਂ। ਮੈਂ ਹੈਰਾਨ ਹਾਂ ਕਿ ਸੀਐਮ ਉਸ ਨੂੰ ਬਚਾ ਕਿਉਂ ਰਹੇ ਨੇ, ਉਸ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕਰ ਰਹੇ। ਸੋ Navjot Kaur Sidhu ਹੋਰ ਆਕਰਮਕ ਹੋਏ ਨੇ ਜਦੋਂ ਉਹਨਾਂ ਦੀ ਸਸਪੈਂਸ਼ਨ ਦੀ ਗੱਲ ਆਈ, ਜਦੋਂ ਉਹਨਾਂ ਦੀ ਸਸਪੈਂਸ਼ਨ ਦੀ ਚਿੱਠੀ ਸਾਹਮਣੇ ਆਈ ਕਿ ਉਹਨਾਂ ਨੂੰ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਗਿਆ ਹੈ, ਤਾਂ ਤੁਰੰਤ Navjot Kaur Sidhu ਦੇ ਤੇਵਰ ਹੋਰ ਤਿੱਖੇ ਹੋ ਗਏ ਔਰ ਉਹਨਾਂ ਨੇ ਸਿੱਧਾ ਸਿੱਧਾ ਨਿਸ਼ਾਨਾ ਸਾਧਿਆ ਪਾਰਟੀ ਪ੍ਰਧਾਨ Raja Warring ਤੇ, ਜਿਨ੍ਹਾਂ ਨੂੰ ਉਹਨਾਂ ਨੇ ਬੇਈਮਾਨ ਤੇ ਭ੍ਰਿਸ਼ਟ ਤੱਕ ਦੱਸਿਆ ਔਰ ਕਿਹਾ ਕਿ ਮੈਂ ਐਸੇ ਪ੍ਰਧਾਨ ਦੇ ਨਾਲ ਖੜਾ ਹੋਣਾ ਵੀ ਪਸੰਦ ਨਹੀਂ ਕਰਦੀ। ਇੱਥੋਂ ਤੱਕ ਕਿਹਾ ਕਿ ਮੈਂ Raja Warring ਨੂੰ ਪ੍ਰਧਾਨ ਨਹੀਂ ਮੰਨਦੀ ਔਰ ਨਾਲ ਹੀ ਇਹ ਵੀ ਕਿਹਾ ਕਿ ਮੈਂ ਹੈਰਾਨ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਉਸ ਨੂੰ ਬਚਾ ਕਿਉਂ ਰਹੇ ਆ, ਉਸ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ। ਆਪਣੀ ਪੋਸਟ 'ਚ ਡਾਕਟਰ Navjot Kaur Sidhu ਨੇ Punjab Congress ਦੇ ਪ੍ਰਧਾਨ ਤੇ ਗੰਭੀਰ ਆਰੋਪ ਲਾਏ ਤੇ ਕਿਹਾ ਕਿ ਉਹ ਸੰਵੇਦਨਹੀਨ, ਗੈਰ ਜ਼ਿੰਮੇਦਾਰ, ਨੈਤਿਕ ਰੂਪ ਨਾਲ ਬੇਈਮਾਨ ਤੇ ਭ੍ਰਸ਼ਟ ਪ੍ਰਧਾਨ ਦੇ ਨਾਲ ਖੜੇ ਨਹੀਂ ਹੋ ਸਕਦੇ। Navjot Kaur Sidhu ਨੇ ਸਾਫ਼ ਕਿਹਾ ਕਿ ਉਹ Raja Warring ਨੂੰ ਪ੍ਰਧਾਨ ਦੇ ਰੂਪ ਦੇ ਵਿੱਚ ਸਵੀਕਾਰ ਨਹੀਂ ਕਰਦੇ, ਪਤਾ ਨਹੀਂ ਸੀਐਮ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ। ਉੱਥੇ ਕਾਂਗਰਸ ਵੱਲੋਂ ਮੈਡਮ ਸਿੱਧੂ ਤੇ ਕਾਰਵਾਈ ਤੇ ਬੀਜੇਪੀ ਨੇ ਸਵਾਲ ਚੱਕੇ ਤੇ ਕਿਹਾ ਕਿ ਕਾਂਗਰਸ ਨੇ ਉਹਨਾਂ ਨੂੰ Rahul Gandhi ਤੇ ਉਹਨਾਂ ਦੇ ਪਰਿਵਾਰ ਦੀ ਪੋਲ ਖੋਲ੍ਹਣ ਦੀ ਸਜ਼ਾ ਦਿੱਤੀ ਹੈ।
करप्ट कांग्रेस ने फतवा जारी करके सिद्धू जी की धर्मपत्नी Navjot Kaur Sidhu को पार्टी से ही सस्पेंड कर दिया, क्योंकि उन्होंने सच बताया कि कांग्रेस में एम फॉर मनी चलता है, मेरिट नहीं, कैश फॉर पोस्ट चलता है।
ਦਰਅਸਲ ਡਾਕਟਰ Navjot Kaur Sidhu ਵੱਲੋਂ ਪਾਰਟੀ ਦੇ ਖਿਲਾਫ ਬਿਆਨਬਾਜ਼ੀ ਨੂੰ ਲੈ ਕੇ ਉਹਨਾਂ ਤੇ ਇਹ ਗਾਜ ਡਿੱਗੀ ਹੈ। ਤੇ Punjab Congress ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਨੇ Navjot Kaur Sidhu ਨੂੰ ਪਾਰਟੀ ਚੋਂ ਸਸਪੈਂਡ ਕਰਨ ਦੇ ਆਰਡਰ ਲਿਖਤੀ ਰੂਪ 'ਚ ਜਾਰੀ ਕੀਤੇ। Navjot Kaur Sidhu ਦੇ ਸੀਐਮ ਕੁਰਸੀ ਦੇ ਲਈ 500 ਕਰੋੜ ਦੇ ਬਿਆਨ ਤੋਂ ਪਹਿਲਾਂ ਹੀ ਪਾਰਟੀ 'ਚ ਹੜਕੰਪ ਮੱਚ ਰੱਖਿਆ ਸੀ। ਉਸ ਤੋਂ ਬਾਅਦ ਨਵਜੋਤ ਕੌਰ ਨੇ ਫਿਰ ਨਿਊਜ਼ 18 ਤੇ ਕਿਹਾ ਕਿ Punjab Congress ਦੇ ਪ੍ਰਧਾਨ Raja Warring ਨੇ 5 ਕਰੋੜ ਰੁਪਏ 'ਚ ਕੌਂਸਲਰ ਦੀ ਟਿਕਟ ਵੇਚੀ। Raja Warring, ਚਰਨਜੀਤ ਚੰਨੀ, Sukhjinder Randhawa ਤੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਕਿਹਾ ਕਿ ਸੀਐਮ ਬਣਨਾ ਚਾਹੁੰਦੇ ਨੇ ਤੇ ਉਸੇ ਦੇ ਚੱਲਦੇ ਕਾਂਗਰਸ ਨੂੰ ਖਤਮ ਕਰਨ 'ਚ ਲੱਗੇ ਹੋਏ ਨੇ। ਦੇਰ ਸ਼ਾਮ ਕਾਂਗਰਸ ਪ੍ਰਧਾਨ ਵੱਲੋਂ Navjot Kaur Sidhu ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਸਸਪੈਂਡ ਕਰਨ ਦਾ ਫੈਸਲਾ ਸਾਹਮਣੇ ਆ ਗਿਆ, ਜਿਸ ਦਾ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਵੀ ਸਵਾਗਤ ਕੀਤਾ।
ਮੈਂ ਤੇ ਬਹੁਤ ਇੱਜ਼ਤ ਕਰਦਾ ਸੀ ਇਹਨਾਂ ਦੀ। ਮੈਨੂੰ ਇਹ ਬਹੁਤ ਹੀ ਅਫਸੋਸ ਹੋਇਆ ਕਿ ਬੇਬੁਨਿਆਦ ਜਿਹੜੀ ਬਿਆਨਬਾਜ਼ੀ ਇਹਨਾਂ ਨੇ ਕੀਤੀ ਹੈ। ਇਹ ਜੋ ਪਾਰਟੀ ਨੇ ਕੀਤਾ, ਮੈਂ ਸਮਝਦਾ right decision at the right time ਹੈ।
ਇਸ ਤੋਂ ਪਹਿਲਾਂ Navjot Kaur Sidhu ਨੇ ਸੀਐਮ ਕੁਰਸੀ ਦੇ ਲਈ 500 ਕਰੋੜ ਦੇ ਟੈਚੀ ਦੇਣ ਦਾ ਬਿਆਨ ਦੇਣ ਤੇ ਯੂ ਟਰਨ ਲੈ ਲਿਆ ਸੀ। ਨਵਜੋਤ ਕੌਰ ਨੇ ਕਿਹਾ ਸੀ ਕਿ ਮੈਂ ਇਹ ਦੇਖ ਕੇ ਹੈਰਾਨ ਹਾਂ ਕਿ ਸਾਡੇ ਸਿੱਧੇ ਸਾਦੇ ਬਿਆਨ ਨੂੰ ਕਿਵੇਂ ਗਲਤ ਮੋੜ ਦਿੱਤਾ ਗਿਆ। ਮੈਂ ਤਾਂ ਸਿਰਫ ਇੰਨਾ ਕਿਹਾ ਸੀ ਕਿ ਸਾਡੀ ਕਾਂਗਰਸ ਪਾਰਟੀ ਨੇ ਸਾਡੇ ਤੋਂ ਕਦੇ ਕੁਝ ਨਹੀਂ ਮੰਗਿਆ। ਤੇ ਇਸ ਵਾਰ ਤਕਰਾਰ ਦੇ ਵਿਚਾਲੇ ਹੁਣ ਇੱਕ ਵਾਰ ਫਿਰ ਮੈਡਮ ਸਿੱਧੂ ਨੇ ਕਾਂਗਰਸੀ ਆਗੂਆਂ ਤੇ ਵੱਡੇ ਇਲਜ਼ਾਮ ਲਾਏ ਸੀ। Navjot Kaur Sidhu ਦਾ ਕਹਿਣਾ ਹੈ ਕਿ ਸਿੱਧੂ ਤੇ ਇਲਜ਼ਾਮ ਲਾਉਣ ਵਾਲੇ ਹੀ ਕਾਂਗਰਸ ਦੀਆਂ ਜੜ੍ਹਾਂ ਵੱਢ ਰਹੇ ਨੇ। ਉਹਨਾਂ ਕਿਹਾ ਕਿ ਸਿੱਧੂ ਦੀ ਪਿੱਠ 'ਚ ਛੁਰਾ ਮਾਰਨ ਵਾਲਿਆਂ ਨੇ 5-5 ਕਰੋੜ ਲੈ ਕੇ ਕੌਂਸਲਰਾਂ ਨੂੰ ਟਿਕਟਾਂ ਵੰਡੀਆਂ ਨੇ।
ਇਹ ਲੋਕ ਉਹ ਹੈ ਜਿਹੜੇ ਜਦੋਂ ਸਿੱਧੂ ਪ੍ਰਧਾਨ ਬਣਿਆ ਸੀ, ਨੰਗੇ ਪੈਰੀ ਚੜ੍ਹਦੇ ਸੀ ਉੱਤੇ ਤੇ ਮੁੜ ਕੇ ਪਿੱਠ 'ਤੇ ਛੁਰੇ ਖੋਭੇ। ਜਿਹੜੇ ਬੰਦਿਆਂ ਨੇ Navjot Sidhu ਦੀ ਇਲੈਕਸ਼ਨ ਵੇਲੇ ਸੀਟਾਂ ਤੇ ਆ ਕੇ ਪ੍ਰੂਫ ਨੇ, ਇਹ ਕਾਂਗਰਸ ਦੀਆਂ ਜੜ੍ਹਾਂ ਵੱਢ ਰਹੇ ਆ। ਇੱਕ ਇੱਕ ਸੀਟ ਤੇ ਇਹਨਾਂ ਨੇ ਚਾਰ ਚਾਰ ਬੰਦੇ ਲਾਤੇ।
ਮੈਡਮ ਸਿੱਧੂ ਨੇ ਇਹ ਵੀ ਕਿਹਾ ਕਿ ਪ੍ਰਤਾਪ ਬਾਜਵਾ ਬੀਜੇਪੀ ਨਾਲ ਮਿਲੇ ਹੋਏ ਨੇ।
ਆਪਣੇ Sukhjinder Randhawa ਜੀ, ਸੁੱਖ ਨਾਲ ਚੰਨੀ ਸਾਹਿਬ ਜੀ ਤੇ ਸੁੱਖ ਨਾਲ ਪ੍ਰਤਾਪ ਬਾਜਵਾ ਜੀ, ਜਿਹੜੇ ਬੀਜੇਪੀ ਨੂੰ ਆਲਰੇਡੀ ਮਿਲਿਆ ਹੀ ਨੇ ਤੇ ਜਿਹੜੇ ਕੋਠੇ ਟੱਪ ਕੇ Raja Warring ਜੀ, ਜਿਹੜੇ ਉੱਥੇ ਜਾਂਦੇ ਨੇ, ਕੋਠੇ ਟੱਪ ਕੇ ਰਾਤਾਂ ਨੂੰ ਜਾਂਦੇ ਨੇ ਭਗਵੰਤ ਮਾਨ ਨਾਲ ਡਿਨਰ ਕਰਨ, ਤੇ ਉਹ ਤਾਂ ਬੋਲਦਾ ਸਾਫ਼ ਕਿ ਮੈਨੂੰ ਕੌਣ ਕੌਣ ਮਿਲਦਾ।
Navjot Kaur Sidhu ਵੱਲੋਂ ਲਾਏ ਇਲਜ਼ਾਮ ਬੇਹੱਦ ਸੰਗੀਨ ਨੇ ਤੇ ਇਸ ਦੇ ਨਤੀਜੇ ਕੀ ਨਿਕਲਦੇ ਨੇ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਜਦੋਂ ਆਪਣੇ ਹੀ ਆਪਣਿਆਂ ਤੇ ਇਲਜ਼ਾਮ ਤਰਾਸ਼ੀਆਂ ਕਰਨ ਫਿਰ ਫਰਕ ਤਾਂ ਪੈਂਦਾ ਹੈ। ਤੇ ਮੈਡਮ ਸਿੱਧੂ ਵੱਲੋਂ ਲਾਏ ਇਲਜ਼ਾਮਾਂ ਤੇ ਕਾਂਗਰਸੀ ਤਿੱਖੇ ਸ਼ਬਦਾਂ 'ਚ ਉਹਨਾਂ ਤੇ ਵਰਦੇ ਨਜ਼ਰ ਆਏ।
500 ਕਰੋੜ ਵਾਲੇ ਬਿਆਨ ਤੇ ਬੋਲਦਿਆਂ ਐਮਪੀ Sukhjinder Randhawa ਨੇ ਪੁੱਛਿਆ ਕਿ ਪੀਪੀਸੀਸੀ ਪ੍ਰਧਾਨ ਬਣਨ ਜਾਂ ਮੰਤਰੀ ਬਣਨ ਲਈ ਸਿੱਧੂ ਨੇ ਕਿੰਨੇ ਪੈਸੇ ਦਿੱਤੇ ਸੀ। ਉਹਨਾਂ ਕਿਹਾ ਕਿ ਅਜਿਹੇ ਲੋਕ ਪਾਰਟੀ ਲਈ ਖਤਰਾ ਨੇ।
ਇਹਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਪਿਤਾ ਜੀ ਨੂੰ, ਤੁਹਾਡੇ ਫਾਦਰ ਨੂੰ, ਸਿੱਧੂ ਸਾਹਿਬ ਦੇ ਫਾਦਰ ਐਮਐਲਸੀ ਬਣੇ ਸੀ, ਪੰਜਾਬ ਦੇ ਐਡਵੋਕੇਟ ਜਨਰਲ ਬਣੇ ਸੀ, ਉਦੋਂ ਪੈਸੇ ਦੇ ਕੇ ਬਣੇ ਸੀ? ਤੋ ਇਹ ਜਿਹੜੀਆਂ ਕਾਂਗਰਸ ਨੂੰ ਖਤਮ ਕਰਨ ਵਾਲੀਆਂ ਗੱਲਾਂ ਜਾਂ ਕਾਂਗਰਸ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਗੱਲਾਂ ਤੇ Rahul Gandhi ਦੀ ਜਿਹੜੀ ਦੇਸ਼ ਭਗਤੀ ਦੇ ਉੱਤੇ ਜਾਂ ਓਨੈਸਟੀ ਦੇ ਉੱਤੇ, ਸਾਡੀ ਇੰਟੈਗ੍ਰਿਟੀ ਦੇ ਉੱਤੇ ਜਿਹੜੇ ਇਹੋ ਜਿਹੇ ਲੀਡਰ ਉਂਗਲ ਉਠਾਉਂਦੇ, ਇਹਨਾਂ ਪਾਰਟੀ ਦਾ ਨੁਕਸਾਨ ਹੁੰਦਾ।
ਉੱਥੇ ਹੀ ਡਾਕਟਰ ਧਰਮਵੀਰ ਗਾਂਧੀ ਬੋਲੇ, ਜਿਸ ਨੇ ਸਾਲਾਂ ਤੋਂ ਪਾਰਟੀ ਦੀ ਸਾਰ ਨਹੀਂ ਲਈ, ਉਸ ਨੂੰ ਸੀਐਮ ਫੇਸ ਕਿਵੇਂ ਐਲਾਨਿਆ ਜਾ ਸਕਦਾ ਹੈ?
ਹੋ ਹੀ ਨਹੀਂ ਸਕਦਾ ਇਹ ਅਚਾਨਕ, ਮਤਲਬ ਤੁਸੀਂ ਬਿਲਕੁਲ ਇੱਕ ਬੜੀ ਸੁਪੀਰੀਅਰ ਪੋਜੀਸ਼ਨ ਤੋਂ ਬੈਠ ਕੇ ਗੱਲ ਕਰੋ ਤੇ ਬਾਕੀ ਸਮਝੋ ਕਿ ਪਾਰਟੀ ਤਾਂ ਕਿ ਮੈਂ ਹੀ ਮਤਲਬ ਇਹ ਹੁਣੇ ਕਰ ਸਕਦਾ, ਇਹ ਤਰੀਕਾ ਨਹੀਂ ਸੀ, ਮੈਨੂੰ ਬਿਲਕੁਲ ਗਲਤ ਤਰੀਕਾ ਲੱਗਦਾ।
ਕਾਬਲੇ ਗੌਰ ਹੈ ਕਿ ਬੀਤੇ ਦਿਨੀ ਨਵਜੋਤ ਸਿੰਘ ਸਿੱਧੂ ਦੀ ਸਿਆਸਤ 'ਚ ਐਂਟਰੀ ਤੇ ਮੈਡਮ ਸਿੱਧੂ ਨੇ ਵੱਡਾ ਬਿਆਨ ਦਿੰਦਿਆਂ ਕਿਹਾ ਸੀ ਕਿ ਸੀਐਮ ਫੇਸ ਬਣਾਉਣ ਤੇ ਹੀ ਉਹ ਸਿਆਸਤ 'ਚ ਆਉਣਗੇ, ਪਰ ਉਹਨਾਂ ਕੋਲ ਦੇਣ ਲਈ 500 ਕਰੋੜ ਰੁਪਏ ਨਹੀਂ। ਤੇ ਉਧਰ ਵਿਰੋਧੀਆਂ ਨੇ ਵੀ Navjot Kaur Sidhu ਦੇ ਬਿਆਨਾਂ ਤੇ ਕਾਂਗਰਸ ਨੂੰ ਲਪੇਟੇ 'ਚ ਲਿਆ। ਖਜ਼ਾਨਾ ਮੰਤਰੀ ਦਾ ਕਹਿਣਾ ਹੈ ਕਿ ਕਾਂਗਰਸ ਤੇ ਭਾਜਪਾ ਨੇ ਮਿਲ ਕੇ ਕਈ ਸਾਲ ਪੰਜਾਬ ਦੇ ਲੋਕਾਂ ਨਾਲ ਕਰੋੜਾਂ ਦੀ ਲੁੱਟ ਕੀਤੀ ਤੇ ਹੁਣ ਜਦੋਂ ਦੋਹਾਂ ਪਾਰਟੀਆਂ ਦੀ ਤਸਵੀਰ ਸਭ ਦੇ ਸਾਹਮਣੇ ਹੈ ਤਾਂ ਦੋਨਾਂ ਕੋਲ ਕੋਈ ਜਵਾਬ ਨਹੀਂ।
ਸੋ ਜਿਹੜੇ ਮੁੱਖ ਮੰਤਰੀ ਹੁਣ ਤੱਕ ਕਾਂਗਰਸ ਪਾਰਟੀ ਦੇ ਰਹੇ ਨੇ, it means ਉਹਨਾਂ ਵਿਅਕਤੀਆਂ ਨੇ ਜੇ ਆਪਾਂ ਮੋਟਾ-ਮੋਟਾ ਹਿਸਾਬ ਲਾਈਏ ਅਕਾਲੀ ਦਲ ਬੀਜੇਪੀ ਦਾ, ਤਾਂ ਲਗਭਗ 2000 ਕਰੋੜ ਰੁਪਏ ਤੋਂ ਉੱਪਰ ਰੁਪਏ ਜਿਹੜੇ ਦੇਗੇ ਉਹ ਖਰਚ ਕੀਤੇ ਹੋਣਗੇ।
ਉੱਥੇ ਹੀ ਭਾਜਪਾ ਨੇ ਵੀ ਤਿੱਖਾ ਤੰਜ ਕੱਸਦਿਆਂ ਕਿਹਾ ਕਿ ਇਲਜ਼ਾਮਾਂ ਨਾਲ ਸਾਫ਼ ਹੋ ਗਿਆ ਕਿ ਪੂਰੀ ਕਾਂਗਰਸ ਭ੍ਰਿਸ਼ਟਾਚਾਰ 'ਚ ਫਸੀ ਹੈ ਤੇ ਪੰਜਾਬ ਨੂੰ ਭ੍ਰਿਸ਼ਟਾਚਾਰੀ ਨਹੀਂ ਬਲਕਿ ਜ਼ਿੰਮੇਵਾਰ ਰਾਜਨੀਤੀ ਦੀ ਲੋੜ ਹੈ।
500 करोड़ के अटैची लेकर मुख्यमंत्री बनने के लिए बोली लगाना, घूमना और इस रहस्य का खुलना कि यहां कांग्रेस में सब कुछ बिकाऊ है। कांग्रेस की नीलामी में मासिक किस्त वाली रंगदारी तय होना, ये दुर्भाग्यपूर्ण है।
ਮਿਸਿਸ ਸਿੱਧੂ ਵੱਲੋਂ ਵੱਡੇ ਇਲਜ਼ਾਮ ਲਾਏ ਗਏ ਨੇ, ਜਿਸ ਨੂੰ ਲੈ ਕੇ ਉਹਨਾਂ ਨੂੰ ਵਿਰੋਧੀਆਂ ਦੇ ਤਿੱਖੇ ਨਿਸ਼ਾਨਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਪਾਰਟੀ ਹਾਈ ਕਮਾਨ ਇਸ ਤੇ ਕੀ ਸਟੈਂਡ ਲੈਂਦੀ ਹੈ ਇਹ ਦੇਖਣਾ ਹੋਏਗਾ। ਤੇ Navjot Kaur Sidhu ਵੱਲੋਂ ਜਿਹੜੇ ਇਲਜ਼ਾਮ ਲਾਏ ਗਏ ਸੀ ਉਸ ਦੇ ਵਿੱਚ ਜ਼ਿਕਰ Karanbir Burj ਦਾ ਵੀ ਸੀ। Karanbir Burj ਉਹ ਉਮੀਦਵਾਰ ਜਿਹੜੇ ਹਾਲ ਹੀ ਦੇ ਵਿੱਚ ਤਰਨਤਾਰਨ ਦੀ ਕਾਂਗਰਸ ਪਾਰਟੀ ਦੀ ਟਿਕਟ ਤੇ ਜ਼ਿਮਨੀ ਚੋਣ ਲੜੇ ਨੇ ਔਰ ਪੂਰੀ ਤਰ੍ਹਾਂ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਸੋ Karanbir Burj ਦਾ ਨਾਮ ਲੈ ਕੇ Navjot Kaur Sidhu ਨੇ ਜੋ ਇਲਜ਼ਾਮ ਲਾਏ, Karanbir Burj ਨੇ ਉਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ।
Burj ਨੇ ਇਸ ਨੂੰ ਝੂਠਾ ਤੇ ਬੇਬੁਨਿਆਦ ਦੱਸਦਿਆਂ ਕਿਹਾ ਕਿ ਇਸ ਦੇ ਲਈ ਬਕਾਇਦਾ ਉਹ ਸਹੁੰ ਖਾ ਸਕਦੇ ਨੇ ਕਿ ਉਹਨਾਂ ਵੱਲੋਂ ਟਿਕਟ ਲਈ ਇੱਕ ਪੈਸਾ ਵੀ ਨਹੀਂ ਦਿੱਤਾ ਗਿਆ।
ਤੇ ਮੈਡਮ ਮਿਸਿਸ ਸਿੱਧੂ ਬੜੇ ਸਤਿਕਾਰਯੋਗ ਨੇ, ਬਟ ਮੈਨੂੰ ਸਮਝ ਨਹੀਂ ਆਉਂਦੀ, ਸਾਡੇ ਤੋਂ ਇੰਨੇ ਸੀਨੀਅਰ ਨੇ ਹਨਾ, ਇੰਨਾ ਤਜਰਬਾ ਉਹਨਾਂ ਨੂੰ, ਇੰਨੀ ਉਹਨਾਂ ਨੇ ਦੇਖਿਆ ਸਾਰਾ ਕੁਝ, ਬਟ ਬਿਨਾਂ ਕਿਸੇ ਪ੍ਰੂਫ ਦੇ ਤੁਸੀਂ ਕਿਸੇ ਤੇ ਐਲੀਗੇਸ਼ਨ ਲਾ ਦੇਣਾ, ਇਹ ਚੰਗੀ ਗੱਲ ਨਹੀਂ ਹੈ।
ਮੈਡਮ ਸਿੱਧੂ ਨੇ ਨਿਊਜ਼ 18 ਨੂੰ ਦਿੱਤੀ ਐਕਸਕਲੂਸਿਵ ਇੰਟਰਵਿਊ 'ਚ ਕਿਹਾ ਕਿ ਬੁਰਜ ਨੇ ਟਿਕਟ ਲਈ ਬਾਜਵਾ ਤੇ ਵੜਿੰਗ ਨੂੰ 10 ਕਰੋੜ ਰੁਪਏ ਦਿੱਤੇ ਨੇ।
ਉਹਨਾਂ ਨੇ ਹਰ ਸੀਟ ਤੇ ਤਿੰਨ ਤਿੰਨ ਕੈਂਡੀਡੇਟ, ਬੁਰਜ ਨੂੰ ਕਿਉਂ ਉੱਥੇ ਖੜਾ ਕੀਤਾ? 5-5 ਕਰੋੜ ਖਾ ਗਏ ਇਹ ਉਹਦੇ ਤੋਂ, 11 ਕਰੋੜ ਉੱਤੇ ਲਵਾਤਾ, ਬੱਲੇ ਬੱਲੇ ਕਰਾਤੀ ਉਹਦੀ।
ਜੀ, ਤੁਹਾਡੇ ਕੋਲ ਕੋਈ ਸਬੂਤ ਹੈ? ਕਹਿਣਾ ਬਹੁਤ ਈਜ਼ੀ ਹੁੰਦਾ ਮੈਮ, ਤੁਹਾਡੇ ਕੋਲ ਕੋਈ ਸਬੂਤ ਹੈ ਇਸ ਗੱਲ ਦਾ ਕਿ 5-5 ਕਰੋੜ?
ਗਾਂਧੀ ਵਿੰਡ ਨੂੰ ਕਿਉਂ? ਅਰੇ ਉਹ ਕਹਿਣ ਨੂੰ, ਅਰੇ ਬੁਰਜ ਕਹਿੰਦਾ ਫਿਰਦਾ ਓਪਨਲੀ, ਮੈਂ ਰਿਕਾਰਡਿੰਗ ਲਿਆ ਦਿੰਨੀ ਆ ਉਹਦੀ।
ਜੀ
ਅੱਛਾ, ਮੇਰੇ ਕੋਲ ਮੇਰੀ ਉਹ ਹੈਗੀ ਹੈ ਜਿਹੜੀ ਕਾਉਂਸਲਰਸ ਹੈ, ਉਹ ਆਪਣੇ ਮੂੰਹ ਤੋਂ ਬਿਆਨ ਦੇਣ ਨੂੰ ਤਿਆਰ ਹੈ ਵੀ ਕਿਹਨੂੰ ਕਿਹਨੂੰ ਇਹਨਾਂ ਨੇ ਥ੍ਰੈਟ ਕੀਤਾ।
ਜੀ।
ਸਿੱਧੂ ਦੇ ਇਲਜ਼ਾਮਾਂ ਤੇ ਕਾਂਗਰਸ 'ਚ ਘਮਾਸਾਨ ਮਚ ਗਿਆ। ਕੋਈ ਉਹਨਾਂ ਤੇ ਕਾਰਵਾਈ ਦੀ ਮੰਗ ਕਰ ਰਿਹਾ ਤੇ ਕੋਈ ਉਹਨਾਂ ਨੂੰ ਭਾਜਪਾ ਦੀ ਸਲੀਪਰ ਸੈੱਲ ਦੱਸ ਰਿਹਾ, ਪਰ ਜਦੋਂ ਟਿਕਟ ਲਈ ਕਰੋੜਾਂ ਦੀ ਗੱਲ ਹੋਵੇ ਫਿਰ ਫਰਕ ਤਾਂ ਪੈਂਦਾ ਹੈ। ਤਾਂ Navjot Kaur Sidhu ਵੱਲੋਂ ਵੀ ਪਾਰਟੀ ਤੇ ਜ਼ਬਰਦਸਤ ਇਲਜ਼ਾਮ ਲਾਏ ਗਏ, ਠੋਕ ਕੇ ਗੱਲਾਂ ਕਹੀਆਂ ਗਈਆਂ, ਸਿੱਧਾ ਸਿੱਧਾ ਪਾਰਟੀ ਦੇ ਸੀਨੀਅਰ ਆਗੂਆਂ ਨੂੰ ਕਟਹਿਰੇ 'ਚ ਖੜਾ ਕੀਤਾ ਗਿਆ ਤੇ ਪਾਰਟੀ ਨੇ ਵੀ ਸ਼ਾਮ ਹੁੰਦੇ ਹੁੰਦੇ Navjot Kaur Sidhu ਤੇ ਸਖਤ ਐਕਸ਼ਨ ਲੈ ਲਿਆ ਤੇ ਉਹਨਾਂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਸਸਪੈਂਡ ਕਰ ਦਿੱਤਾ। ਯਾਨੀ ਜਦੋਂ ਪਾਰਟੀ ਦੇ ਅੰਦਰ ਲੜਾਈ ਇਸ ਪੱਧਰ ਤੇ ਚਲੀ ਜਾਵੇ ਕਿ ਤੁਹਾਨੂੰ ਪਾਰਟੀ ਦੇ ਇੱਕ ਸੀਨੀਅਰ ਆਗੂ ਨੂੰ ਸਸਪੈਂਡ ਕਰਨਾ ਪੈ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅੱਗੇ ਵਧਦੇ ਹਾਂ, Navjot Kaur Sidhu ਵੱਲੋਂ ਗਵਰਨਰ ਦੇ ਨਾਲ ਮੁਲਾਕਾਤ ਕਰਨ ਤੇ ਉਹਨਾਂ ਦਾ ਬਿਆਨ ਆਇਆ ਹੈ, ਕਿਉਂਕਿ ਪਿਛਲੇ ਦਿਨੀ ਪੰਜਾਬ ਦੇ ਗਵਰਨਰ ਦੇ ਨਾਲ Navjot Kaur Sidhu ਨੇ ਮੁਲਾਕਾਤ ਕੀਤੀ ਸੀ ਤਾਂ ਗਵਰਨਰ ਨੇ ਕਿਹਾ ਕਿ ਮੈਂ ਸਿਰਫ ਜਨਤਾ ਦੀ ਆਵਾਜ਼ ਸੁਣਦਾ ਹਾਂ, ਜੋ ਵੀ ਮੇਰੇ ਕੋਲੇ ਆਉਂਦਾ ਹੈ ਮਨ ਕੀ ਬਾਤ ਕਰਕੇ ਚਲਾ ਜਾਂਦਾ ਹੈ, ਮੰਗ ਪੱਤਰ ਦੇ ਕੇ ਫੋਟੋ ਖਿਚਵਾ ਕੇ ਚਲੇ ਜਾਂਦੇ ਨੇ, ਮੈਂ ਉਹਨਾਂ ਦੀ ਗੱਲ ਸੁਣੀ ਹੈ, ਜੋ ਸੰਭਵ ਹੋਏਗਾ ਕਰਾਂਗੇ। 500 ਕਰੋੜ ਵਾਲੇ ਬਿਆਨ ਤੇ ਗਵਰਨਰ ਪੰਜਾਬ ਨੇ ਕਿਹਾ ਕਿ ਜੇ ਗਲਤ ਬਿਆਨ ਦਿੱਤਾ ਹੈ ਤਾਂ ਸਰਕਾਰ ਕਾਰਵਾਈ ਕਰੇ, ਮੇਰਾ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹਨਾਂ ਕਿਹਾ ਕਿ ਮੈਂ ਜਨਤਾ ਦੀ ਆਵਾਜ਼ ਸੁਣਦਾ ਹਾਂ, ਜੋ ਲੋਕਾਂ ਨਾਲ ਜੁੜੇ ਮੁੱਦੇ ਲੈ ਕੇ ਕੋਈ ਵੀ ਮੇਰੇ ਕੋਲੇ ਆਉਂਦਾ ਹੈ।
बीते दिन ही Navjot Kaur Sidhu आपसे मिले थे, उन्होंने बहुत सारे सवाल जो है कांग्रेस पर खड़े किए हैं कि करोड़ों रुपए लेकर जो सीएम के
देखो, ऐसा है कि मैं सब जनता की आवाज़ सुनता हूँ।
जी
जो भी आता है अपनी मन की बात और ज्ञापन दे जाता है, फोटो खिंचाता है।
जी।
उनकी बात तो हमने सुन ली और रख ली, जो हमसे संभव होगा वो करेंगे, जो ठीक है।
लेकिन सर, ये एक चीज बोलना कि 500 करोड़ रुपए के अटैची देके और कोई भी सीएम बन जाए, ये तो एक।
देखो क्या है कि ये उनका काम है। अब उन्होंने गलत बोला है, इसके खिलाफ कार्रवाई करना भी सरकार का काम है। हमारा काम जो उनका केवल और केवल ज्ञापन लेना।
एक मिनट रुक जाइए, एक मिनट।
ठीक।
ਤੇ ਅੱਗੇ ਵਧਦੇ ਹਾਂ, ਜ਼ਿਕਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ, ਜਿਨ੍ਹਾਂ ਨੇ 1 ਸਾਲ ਪਹਿਲਾਂ ਹੀ ਖੁਦ ਦੀ ਗਿੱਦੜਬਾਹਾ ਤੋਂ ਦਾਅਵੇਦਾਰੀ ਐਲਾਨ ਦਿੱਤੀ।
ਹੁਣ ਤੱਕ ਸੁਖਬੀਰ ਬਾਦਲ ਜਲਾਲਾਬਾਦ ਤੋਂ ਚੋਣ ਲੜਦੇ ਰਹੇ ਨੇ। ਸੁਖਬੀਰ ਨੇ 2009 ਚ ਜਲਾਲਾਬਾਦ ਤੋਂ ਜ਼ਿਮਨੀ ਚੋਣ ਜਿੱਤੀ। ਇਸ ਤੋਂ ਬਾਅਦ 2012 ਤੇ 2017 ਚ ਇਸੇ ਸੀਟ ਤੋਂ ਚੋਣ ਜਿੱਤੀ। ਹਾਲਾਂਕਿ 2022 ਦੀ ਚੋਣ 'ਚੋਂ ਜਲਾਲਾਬਾਦ ਸੀਟ ਤੋਂ ਹਾਰ ਗਏ।
ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ, ਪੱਕਾ ਜਾਮੇ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ, ਪੱਕਾ ਜਾਮੇ ਇੱਥੋਂ ਤੇ ਲੜੂੰਗਾ ਹੀ ਲੜੂੰਗਾ।
ਗਿੱਦੜਬਾਹਾ ਤੋਂ ਸਾਬਕਾ ਸੀਐਮ ਤੇ ਸੁਖਬੀਰ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਵੀ ਚੋਣ ਲੜ ਚੁੱਕੇ ਨੇ। ਹਾਲਾਂਕਿ ਲੰਬੀ ਨੂੰ ਬਾਦਲ ਪਰਿਵਾਰ ਦਾ ਗੜ੍ਹ ਮੰਨਿਆ ਜਾਂਦਾ ਹੈ, ਪਰ ਪਿਛਲੀਆਂ ਚੋਣਾਂ 'ਚ ਸਾਬਕਾ ਸੀਐਮ ਬਾਦਲ ਇੱਥੋਂ ਵੀ ਚੋਣ ਹਾਰ ਗਏ ਸੀ। ਤੇ ਸੁਖਬੀਰ ਬਾਦਲ ਦੇ ਚੋਣ ਲੜਨ ਦੇ ਐਲਾਨ ਦੇ ਨਾਲ ਹੀ ਗਿੱਦੜਬਾਹਾ ਸੀਟ ਹੌਟ ਸੀਟ ਬਣ ਗਈ ਹੈ। ਕਾਂਗਰਸ ਵੱਲੋਂ ਪਾਰਟੀ ਪ੍ਰਧਾਨ Raja Warring ਸੰਭਾਵੀ ਉਮੀਦਵਾਰ ਹੋ ਸਕਦੇ ਨੇ, ਜਦਕਿ ਬੀਜੇਪੀ ਵੱਲੋਂ ਸੁਖਬੀਰ ਦੇ ਹੀ ਭਰਾ ਮਨਪ੍ਰੀਤ ਬਾਦਲ ਚੋਣ ਮੈਦਾਨ 'ਚ ਉਤਰ ਸਕਦੇ ਨੇ, ਜਦੋਂ ਕਿ ਆਪ ਵੱਲੋਂ ਸੰਭਾਵੀ ਉਮੀਦਵਾਰ ਡਿੰਪੀ ਢਿੱਲੋਂ ਹੀ ਹੋ ਸਕਦੇ ਨੇ, ਜੋ ਮੌਜੂਦਾ ਵਿਧਾਇਕ ਵੀ ਨੇ। ਹਾਲਾਂਕਿ ਪਹਿਲਾਂ ਗਿੱਦੜਬਾਹਾ ਤੇ ਬਾਦਲ ਪਰਿਵਾਰ ਦਾ ਦਬਦਬਾ ਰਿਹਾ। ਪ੍ਰਕਾਸ਼ ਸਿੰਘ ਬਾਦਲ 1969, 1972, 1977, 1980 ਤੇ 1985 'ਚ ਵਿਧਾਇਕ ਰਹੇ। ਉਸ ਤੋਂ ਬਾਅਦ ਐਂਟਰੀ ਹੋਈ ਮਨਪ੍ਰੀਤ ਬਾਦਲ ਦੀ, ਜਿਨ੍ਹਾਂ ਨੇ 1995 'ਚ ਜ਼ਿਮਨੀ ਚੋਣ ਲੜੀ ਤੇ ਉਸ ਤੋਂ ਬਾਅਦ 4 ਵਾਰ ਲਗਾਤਾਰ ਵਿਧਾਇਕ ਰਹੇ। 2012 'ਚ ਕਾਂਗਰਸ ਨੇ ਅਕਾਲੀ ਦਲ ਦੇ ਕਿਲੇ 'ਚ ਸੰਨ ਲਾਈ ਤੇ Raja Warring ਗਿੱਦੜਬਾਹਾ ਤੋਂ ਵਿਧਾਇਕ ਬਣੇ, ਜੋ 2022 ਤੱਕ ਲਗਾਤਾਰ 3 ਵਾਰ ਵਿਧਾਇਕ ਚੁਣੇ ਗਏ। ਫਿਰ ਆਮ ਚੋਣਾਂ ਆਈਆਂ ਤਾਂ Raja Warring ਲੁਧਿਆਣਾ ਤੋਂ ਐਮਪੀ ਬਣ ਗਏ। ਗਿੱਦੜਬਾਹਾ 'ਚ ਇੱਕ ਵਾਰ ਫਿਰ ਜ਼ਿਮਨੀ ਚੋਣ ਹੋਈ ਤੇ ਇਸ ਵਾਰ ਕਾਂਗਰਸ ਵੱਲੋਂ Raja Warring ਦੀ ਧਰਮ ਪਤਨੀ ਅਮਰਤਾ ਵੜਿੰਗ ਚੋਣ ਮੈਦਾਨ 'ਚ ਉਤਰੀ, ਪਰ ਉਹ ਚੋਣ ਹਾਰ ਗਏ ਤੇ ਜਿੱਤ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਦੀ ਹੋਈ। ਤੇ ਸੁਖਬੀਰ ਬਾਦਲ ਵੱਲੋਂ ਦੋ ਜਗ੍ਹਾ ਤੋਂ ਚੋਣ ਲੜਨ ਦੀ ਸੰਭਾਵਨਾ ਬਣ ਗਈ ਹੈ, ਜੋ ਉਹਨਾਂ ਨੇ ਗਿੱਦੜਬਾਹਾ ਤੋਂ ਐਲਾਨ ਕੀਤਾ ਹੈ। ਇਸ ਕਰਕੇ ਸਾਡਾ ਅੱਜ ਦਾ ਸਵਾਲ ਵੀ ਇਸੇ ਦੇ ਨਾਲ ਹੀ ਜੁੜਿਆ ਹੋਇਆ ਹੈ ਕਿ ਇੱਕ ਉਮੀਦਵਾਰ ਦੇ ਜ਼ਿਆਦਾਤਰ ਦੋ ਸੀਟਾਂ ਤੋਂ ਚੋਣ ਲੜਨ ਵਾਲਾ ਜਿਹੜਾ ਕਾਨੂੰਨ ਸੀ ਉਹ ਕਦੋਂ ਬਣਿਆ ਸੀ ਕਿ ਇੱਕ ਉਮੀਦਵਾਰ ਦੋ ਜਗ੍ਹਾ ਤੋਂ ਚੋਣ ਲੜ ਸਕਦਾ ਹੈ? ਇਹ ਕਾਨੂੰਨ ਕਿਹੜੇ ਸੰਨ ਦੇ ਵਿੱਚ ਬਣਿਆ ਸੀ? 1974, 1981, 1996 ਜਾਂ 2001? ਇਸ ਸਵਾਲ ਦਾ ਜਵਾਬ ਅਸੀਂ ਤੁਹਾਨੂੰ ਸ਼ੋਅ ਦੇ ਅਖੀਰ 'ਚ ਦੇਵਾਂਗੇ। ਉਦੋਂ ਤੱਕ ਤੁਸੀਂ ਆਪਣੇ ਜਵਾਬ ਸਾਨੂੰ ਮੈਸੇਜ ਦੇ ਜ਼ਰੀਏ ਭੇਜ ਸਕਦੇ ਹੋ। ਅੱਗੇ ਵਧਦੇ ਹਾਂ ਔਰ ਜ਼ਿਕਰ ਇੰਡੀਗੋ ਏਅਰਲਾਈਨਸ ਦਾ। ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨਸ ਇੰਡੀਗੋ ਦੀ ਉਡਾਨ ਸੇਵਾ ਸੋਮਵਾਰ ਨੂੰ ਵੀ ਪਟੜੀ ਤੇ ਨਹੀਂ ਆ ਸਕੀ। ਦਿੱਲੀ, ਸ਼੍ਰੀਨਗਰ, ਹੈਦਰਾਬਾਦ, ਬੈਂਗਲੁਰੂ, ਅਹਿਮਦਾਬਾਦ ਏਅਰਪੋਰਟ ਤੋਂ ਹੁਣ ਤੱਕ 500 ਤੋਂ ਜ਼ਿਆਦਾ ਫਲਾਈਟਸ ਕੈਂਸਲ ਹੋ ਚੁੱਕੀਆਂ ਨੇ। ਇੱਕ ਦਿਨ ਪਹਿਲਾਂ ਵੀ ਏਅਰਲਾਈਨਸ ਨੇ 650 ਤੋਂ ਜ਼ਿਆਦਾ ਉਡਾਨਾਂ ਰੱਦ ਕਰ ਦਿੱਤੀਆਂ ਸੀ। ਇੰਡੀਗੋ ਦਾ ਦਾਅਵਾ ਹੈ ਕਿ 10 ਦਸੰਬਰ ਤੱਕ ਆਪਰੇਸ਼ਨ ਨਾਰਮਲ ਹੋਣ ਦੀ ਉਮੀਦ ਹੈ। ਉਧਰ ਰਾਜ ਸਭਾ 'ਚ ਸਿਵਲ ਐਵੀਏਸ਼ਨ ਮੰਤਰੀ ਰਾਮਮੋਹਨ ਨਾਇਡੂ ਨੇ ਕਿਹਾ ਕਿ ਇੰਡੀਗੋ ਸੰਕਟ ਉਸਦੇ ਕਰੂ ਰੋਸਟਰਿੰਗ ਤੇ ਇੰਟਰਨਲ ਪਲੈਨਿੰਗ ਸਿਸਟਮ ਦੀਆਂ ਸਮੱਸਿਆਵਾਂ ਦੇ ਕਾਰਨ ਹੋਇਆ ਹੈ। ਇਸ ਨਾਲ ਯਾਤਰੀਆਂ ਨੂੰ ਕਾਫੀ ਦਿੱਕਤਾਂ ਹੋਈਆਂ। ਅਸੀਂ ਇਸ ਨੂੰ ਹਲਕੇ 'ਚ ਨਹੀਂ ਲਵਾਂਗੇ, ਜਾਂਚ ਜਾਰੀ ਹੈ। ਅਸੀਂ ਐਸਾ ਐਕਸ਼ਨ ਕਰਾਂਗੇ ਜੋ ਦੂਜਿਆਂ ਦੇ ਲਈ ਮਿਸਾਲ ਬਣੇ।
Definitely, there was a lot of difficulty that has faced by the passengers. Also, let me tell you that we are not taking this situation easily. We are doing an inquiry and we will take very, very strict action, not only for this situation, but also as an example. We will set an example for all the airlines. We will take very, very strict action so that we set an example in the industry.
ਉਧਰ ਸੁਪਰੀਮ ਕੋਰਟ ਨੇ ਇੰਡੀਗੋ ਦੇ ਖਿਲਾਫ ਦਾਇਰ ਪਟੀਸ਼ਨ ਤੇ ਤੁਰੰਤ ਸੁਣਵਾਈ ਤੋਂ ਇਨਕਾਰ ਕਰ ਦਿੱਤਾ। ਤੇ ਆਈਪੀਐਸ ਮੁਹੰਮਦ ਮੁਸਤਫਾ ਨੇ ਕਾਨੂੰਨੀ ਨੋਟਿਸ ਭੇਜਣ ਵਾਲੇ ਸ਼ਮਸੂਦੀਨ ਨੂੰ ਤਿੱਖੇ ਸ਼ਬਦਾਂ 'ਚ ਜਵਾਬ ਦਿੱਤਾ ਹੈ। ਮੁਹੰਮਦ ਮੁਸਤਫਾ ਨੇ ਇੱਕ ਪੋਸਟ ਪਾ ਕੇ ਸ਼ਮਸੂਦੀਨ ਨੂੰ ਚੈਲੰਜ ਕੀਤਾ ਤੇ ਕਿਹਾ ਕਿ ਜੇ ਕੋਈ ਕਾਰਵਾਈ ਕਰਨੀ ਹੈ ਤਾਂ ਜਲਦੀ ਕਰੇ, ਉਹਨਾਂ ਦੀ ਕਾਨੂੰਨੀ ਟੀਮ ਇਸ ਕਾਰਵਾਈ ਦਾ ਸਾਹਮਣਾ ਕਰਨ ਲਈ ਤਿਆਰ ਬਰ ਤਿਆਰ ਨੇ।
ਮੈਂ ਸ਼ਮਸ਼ੁਦੀਨ ਨੂੰ ਖੁੱਲ੍ਹਾ ਚੈਲੰਜ ਕਰਦਾ ਹਾਂ ਕਿ ਜੇ ਉਸਨੇ ਮੇਰੇ ਵਿਰੁੱਧ ਕੋਈ ਕਾਨੂੰਨੀ ਕਾਰਵਾਈ ਕਰਨੀ ਹੈ ਤਾਂ ਉਹ ਜਲਦੀ ਕਰੇ। ਮੇਰੀ ਦਿੱਲੀ ਤੇ ਚੰਡੀਗੜ੍ਹ ਦੀ ਕਾਨੂੰਨੀ ਟੀਮ ਹਰ ਤਰ੍ਹਾਂ ਦੀ ਕਾਰਵਾਈ ਦਾ ਸਾਹਮਣਾ ਕਰਨ ਲਈ ਪੂਰੀ ਤਰ੍ਹਾਂ ਤਿਆਰ ਹੈ।
ਦਰਅਸਲ ਸ਼ਮਸੂਦੀਨ ਨੇ ਬੀਤੇ ਦਿਨੀ ਇਲਜ਼ਾਮ ਲਾਏ ਕਿ ਕੇਸ ਕਰਵਾਉਣ ਤੋਂ ਬਾਅਦ ਚੈਨਲਾਂ ਨੂੰ ਦਿੱਤੇ ਇੰਟਰਵਿਊ 'ਚ ਮੁਸਤਫਾ ਵੱਲੋਂ ਉਹਨਾਂ ਖਿਲਾਫ ਅਪਮਾਨਜਨਕ ਟਿੱਪਣੀਆਂ ਕੀਤੀਆਂ ਗਈਆਂ ਨੇ।
ਅਟੈਕ ਕਰਨ ਦੀ ਉਹ ਤੇ ਉਹਨਾਂ ਨੇ ਬੈਠ ਕੇ ਚੈਨਲਾਂ ਤੇ ਮੇਰੇ ਖਿਲਾਫ ਜੋ ਭੱਦੀਆਂ ਸ਼ਬਦਾਵਲੀਆਂ ਵਰਤੀਆਂ, ਜੋ ਕੁਝ ਮੇਰੇ ਤੇ ਇਲਜ਼ਾਮ ਲਾਏ, ਉਹਨੂੰ ਲੈ ਕੇ ਇੱਕ ਨੋਟਿਸ ਮੇਰੇ ਵਕੀਲ ਵੱਲੋਂ ਮੁਹੰਮਦ ਮੁਸਤਫਾ ਸਾਹਿਬ ਨੂੰ ਭੇਜਿਆ ਗਿਆ।
ਜ਼ਿਕਰਯੋਗ ਹੈ ਕਿ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਉਸ ਵੇਲੇ ਸੁਰਖੀਆਂ 'ਚ ਆਏ ਸੀ ਜਦੋਂ ਉਹਨਾਂ ਦੇ ਬੇਟੇ ਅਕਿਲ ਅਖਤਰ ਨੇ ਇੱਕ ਵੀਡੀਓ ਬਣਾ ਕੇ ਉਹਨਾਂ ਤੇ ਕਈ ਗੰਭੀਰ ਇਲਜ਼ਾਮ ਲਾਏ ਸੀ ਤੇ ਮਾਮਲੇ 'ਚ ਉਹਨਾਂ ਦੇ ਗੁਆਂਢੀ ਰਹੇ ਸ਼ਮਸੂਦੀਨ ਨੇ ਮੁਸਤਫਾ, ਉਹਨਾਂ ਦੀ ਪਤਨੀ ਰਜ਼ੀਆ ਸੁਲਤਾਨਾ ਸਮੇਤ ਨੂੰਹ ਦੇ ਖਿਲਾਫ ਵੀ FIR ਦਰਜ ਕਰਵਾਈ ਸੀ। ਤੇ ਫਿਰੋਜ਼ਪੁਰ ਦੇ ਵਿੱਚ 2 ਮਹੀਨੇ ਬਾਅਦ ਜ਼ਿੰਦਾ ਨਿਕਲੀ ਨਾਬਾਲਿਗ ਲੜਕੀ ਨੇ ਉਸ ਸਮੇਂ ਦੇ ਦਰਦਨਾਕ ਮੰਜ਼ਰ ਨੂੰ ਬਿਆਨ ਕੀਤਾ। ਲੜਕੀ ਨੇ ਕਿਹਾ ਕਿ ਚੁੰਨੀ ਢਿੱਲੀ ਬੰਨੇ ਹੋਣ ਕਰਕੇ ਕੁਝ ਅੱਗੇ ਜਾ ਕੇ ਉਸਦੇ ਹੱਥ ਖੁੱਲ ਗਏ ਸੀ ਤੇ ਉਹ ਇੱਕ ਸਰੀਏ 'ਚ ਅਟਕਣ ਨਾਲ ਬਚ ਗਈ ਸੀ।
ਵਾਕਿਆ ਸੀ, ਉਹ ਕੀ ਵਾਕਿਆ ਹੋਇਆ ਤੇ ਉਸ ਤੋਂ ਬਾਅਦ ਕਿਵੇਂ ਤੁਸੀਂ
ਜੀ, ਨਹਿਰ 'ਚ ਤਾਂ ਮੇਰੇ ਪਾਪਾ ਨੇ ਮੈਨੂੰ ਸੱਟਿਆ ਸੀ, ਪਰ ਰੱਬ ਵੱਲੋਂ ਮੇਰੇ ਸਰੀਰ ਨੂੰ ਹੱਥ ਪੈ ਗਏ ਸੀ, ਮੈਂ ਬਾਹਰ ਬਚ ਕੇ ਆ ਗਈ।
ਹਾਲਾਂਕਿ 2 ਮਹੀਨੇ ਲੜਕੀ ਕਿੱਥੇ ਰਹੀ ਇਸ ਬਾਰੇ ਉਸਨੇ ਦੱਸਣ ਤੋਂ ਇਨਕਾਰ ਕਰ ਦਿੱਤਾ, ਪਰ ਉਸਦਾ ਕਹਿਣਾ ਹੈ ਕਿ ਉਹ ਆਪਣੇ ਮਾਂ-ਬਾਪ ਨਾਲ ਨਹੀਂ ਰਹਿਣਾ ਚਾਹੁੰਦੀ।
ਜੀ ਬਸ ਮੈਂ ਆਪਣੀ ਫੈਮਿਲੀ ਦੇ ਨਾਲ ਨਹੀਂ ਰਹਿਣਾ ਚਾਹੁੰਦੀ, ਮੇਰੇ ਭੂਆ ਖੜੇ ਆ ਇੱਥੇ, ਮੈਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੀ ਹਾਂ।
ਤੇ ਜਿਹੜੇ ਤੁਹਾਡੇ ਡੈਡੀ ਜੇਲ੍ਹ ਦੇ ਵਿੱਚ ਗਏ ਨੇ, ਉਹਨਾਂ ਨੂੰ ਬਚਾਉਣਾ ਚਾਹੁੰਦੇ ਹੋ ਜਾਂ?
ਹਾਂਜੀ।
ਪੁਲਿਸ ਮੁਤਾਬਕ ਲੜਕੀ ਹਾਲੇ ਵੀ ਸਦਮੇ 'ਚ ਹੈ, ਪਰ ਉਸਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਏਗੀ।
ਉਹਦੇ ਕਹਿਣ ਮੁਤਾਬਕ ਉਹ ਸਦਮੇ 'ਚ ਸੀ ਤੇ ਉਸ ਦੀ ਸਿਰ ਤੇ ਸੱਟ ਵੱਜਣ ਥੋੜ੍ਹੀ ਜਿਹੀ ਕਰਕੇ ਉਸ ਦੀ ਯਾਦਾਸ਼ਤ ਉਹਦੇ 'ਚ ਕੁਛ ਨਾ ਕੁਛ ਭੁੱਲ ਜਾਂਦੀ ਹੈ।
ਜ਼ਿਕਰ ਹੋਇਆ ਕਿ 3 ਅਕਤੂਬਰ ਰਾਤ ਵੇਲੇ ਦੀ ਇਹ ਘਟਨਾ ਸੀ ਜਦੋਂ ਚਰਿੱਤਰ ਤੇ ਸ਼ੱਕ ਕਰਦਿਆਂ ਲੜਕੀ ਦੇ ਮਾਤਾ-ਪਿਤਾ ਨੇ ਉਸਦੇ ਹੱਥ ਬੰਨ੍ਹ ਕੇ ਉਸ ਨੂੰ ਰਾਜਸਥਾਨ ਨਹਿਰ 'ਚ ਧੱਕਾ ਦੇ ਦਿੱਤਾ ਸੀ ਤੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵੀ ਪਾਈ ਸੀ, ਜਿਸ ਤੋਂ ਬਾਅਦ ਉਸਦੇ ਪਿਤਾ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਸੀ, ਜੋ ਕਿ ਹਾਲੇ ਵੀ ਜੇਲ੍ਹ 'ਚ ਬੰਦ ਹੈ। ਪਰ ਲੜਕੀ ਦਾ ਕਹਿਣਾ ਹੈ ਕਿ ਉਹ ਆਪਣੇ ਪਿਤਾ ਨੂੰ ਜੇਲ੍ਹ ਤੋਂ ਬਾਹਰ ਲੈ ਕੇ ਆਏਗੀ।
ਤੇ ਫਰਕ ਤਾਂ ਪੈਂਦਾ ਹੈ, ਜਾਰੀ ਰਹੇਗਾ ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ।